ਲੋਹੜੀ ਦੇ ਤਿਉਹਾਰ ਨੂੰ ਪੰਜਾਬ ਵਿੱਚ ਹੁਣ ਇੱਕ ਵਾਰ ਫੇਰ ਵੱਡੀ ਪੱਧਰ 'ਤੇ ਮਨਾਉਣਾ ਸ਼ੁਰੂ ਕੀਤਾ। ਜੇਕਰ ਕਿਸੇ ਦੇ ਘਰ ਲੜਕਾ ਪੈਦਾ ਹੁੰਦਾ, ਉਹਨੂੰ ਖਾਸ ਤੌਰ 'ਤੇ ਮਨਾਇਆ ਜਾਂਦਾ, ਪਰੰਤੂ ਹੁਣ ਕੁੜੀਆਂ ਦੀ ਲੋਹੜੀ ਦਾ ਵੀ ਰਿਵਾਜ ਚੱਲ ਪਿਆ। ਇਸੇ ਤਰ੍ਹਾਂ ਵਿਆਹੇ ਜੋੜਿਆਂ ਦੇ ਲਈ ਵੀ ਲੋਹੜੀ ਵਿਸ਼ੇਸ਼ ਤੌਰ 'ਤੇ ਮਨਾਈ ਜਾਂਦੀ ਹੈ। ਲੋਹੜੀ ਦੇ ਬਾਰੇ ਇੱਕ ਧਾਰਨਾ ਇਤਿਹਾਸਕ ਤੌਰ 'ਤੇ ਇਹ ਕਿਹਾ ਜਾਂਦਾ ਕਿ ਇਹ ਦੁੱਲੇ ਭੱਟੀ ਤੋਂ ਸ਼ੁਰੂ ਹੋਇਆ, ਪਰੰਤੂ ਜਦੋਂ ਅਸੀਂ ਆਪਣੀ ਸੰਸਕ੍ਰਿਤੀ ਦੇ ਪਿਛੋਕੜ ਵੱਲ ਜਾਵਾਂਗੇ ਤਾਂ ਇਹ ਲੱਗੇਗਾ ਜਾਂ ਇੱਕ ਪ੍ਰਸ਼ਨ ਪੈਦਾ ਹੋਏਗਾ ਕਿ ਦੁੱਲੇ ਭੱਟੀ ਨੇ ਭਲਾ ਲੋਹੜੀ ਦਾ ਦਿਨ ਹੀ ਕਿਉਂ ਚੁਣਿਆ, ਜਾਂ ਕੀ ਦੁੱਲੇ ਭੱਟੀ ਤੋਂ ਪਹਿਲਾਂ ਵੀ ਲੋਹੜੀ ਮਨਾਈ ਜਾਂਦੀ ਸੀ? ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਇੱਕ ਦਾਰਸ਼ਨਿਕ ਪੱਧਰ 'ਤੇ ਸੋਚਦੇ ਹਾਂ ਤਾਂ ਇਹ ਲੱਗਦਾ ਕਿ ਅੱਗ ਮਨੁੱਖੀ ਜੀਵਨ ਦਾ, ਜਿਸ ਤਰ੍ਹਾਂ ਅਸੀਂ ਪੰਜ ਤੱਤਾਂ ਦੇ ਵਿੱਚੋਂ ਇੱਕ ਤੱਤ ਵੀ ਹੈ, ਔਰ ਸਾਡੇ ਜੀਵਨ ਨੂੰ ਚਲਾਉਣ ਦੇ ਲਈ, ਜੀਵਨ ਨੂੰ ਰੁਸ਼ਨਾਉਣ ਦੇ ਲਈ ਅੱਗ ਬੇਹੱਦ ਜ਼ਰੂਰੀ ਹੈ। ਔਰ ਅੱਗ ਨੂੰ ਪ੍ਰਾਚੀਨ ਸਮੇਂ ਤੋਂ, ਪੁਰਾਣੇ ਸਮੇਂ ਤੋਂ, ਜਦੋਂ ਇਹ ਧਰਮ ਪੈਦਾ ਨਹੀਂ ਹੋਏ ਸੀ, ਜਿਸ ਤਰ੍ਹਾਂ ਅਸੀਂ ਵੱਖ-ਵੱਖ ਧਰਮਾਂ ਦੇ ਨਾਂ ਲੈਂਦੇ ਹਾਂ ਕਿ ਯਹੂਦੀ ਮੱਤ ਹੈ, ਈਸਾਈ ਮੱਤ ਹੈ, ਇਸਲਾਮ ਹੈ ਔਰ ਹਿੰਦੂ ਮੱਤ, ਬੁੱਧ ਮੱਤ, ਜੈਨ ਮੱਤ, ਇਹ ਜਿਹੜੇ ਵੱਖ-ਵੱਖ ਮੱਤ ਨੇ ਇੱਕ ਇਤਿਹਾਸਕ ਸਮੇਂ ਤੋਂ ਪੈਦਾ ਹੋਏ ਨੇ। ਪ੍ਰਾਚੀਨ ਧਰਮ ਉਸ ਤੋਂ ਪਹਿਲਾਂ ਵੀ ਪ੍ਰਚਲਿਤ ਸੀ। ਔਰ ਅੱਗ ਦੀ ਪੂਜਾ ਮਨੁੱਖ ਨੇ ਜਦੋਂ ਤੋਂ ਅੱਗ ਦੀ ਕਾਢ ਕੱਢੀ, ਉਦੋਂ ਤੋਂ ਅੱਗ ਦੀ ਇੱਕ ਤਰੀਕੇ ਦੇ ਨਾਲ ਉਹ ਪੂਜਾ ਕਰਦਾ ਆਇਆ। ਔਰ ਅੱਗ ਦੀ ਪੂਜਾ ਦੇ ਸੰਬੰਧ ਵਿੱਚ ਵੱਖ-ਵੱਖ ਧਰਮਾਂ ਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਜਾਂ ਉਹਨਾਂ ਦੀ ਜਿਹੜੀ ਵਿਹਾਰਕ ਜੀਵਨ ਹੈ, ਰਿਲੀਜੀਅਸ ਪ੍ਰੈਕਟਿਸ ਹੈ, ਉਹਦੇ ਵਿੱਚ ਅੱਗ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਜਦੋਂ ਧਰਮ ਪੈਦਾ ਵੀ ਨਹੀਂ ਹੋਏ ਸੀ ਉਦੋਂ ਵੀ ਲੋਕੀ ਅੱਗ ਦੀ ਪੂਜਾ ਕਰਦੇ ਸੀ। ਜਿਵੇਂ ਅਸੀਂ ਬੁੱਧ ਮਤ ਦੀ ਗੱਲ ਕਰਦੇ ਹਾਂ, ਬੁੱਧਿਜ਼ਮ ਦੇ ਵਿੱਚ ਅੱਗ ਨੂੰ ਮੰਨਿਆ ਜਾਂਦਾ। ਔਰ ਇਸ ਤਰ੍ਹਾਂ ਕ੍ਰਿਸਚੈਨਿਟੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕੈਂਡਲ, ਜਿਵੇਂ ਅੱਜ ਕੱਲ੍ਹ ਅਸੀਂ ਬਰਥਡੇ ਵੀ ਮਨਾਉਂਦੇ ਹਾਂ ਤਾਂ ਉਹਦੇ ਵਿੱਚ ਮੋਮਬੱਤੀ ਬਾਲੀ ਜਾਂਦੀ ਹੈ, ਇਹ ਕ੍ਰਿਸਚੈਨਿਟੀ ਤੋਂ ਸ਼ੁਰੂ ਹੋਇਆ। ਯਹੂਦੀ ਵੀ ਆਪਣੇ ਜਿਹੜੇ ਸੰਸਕਾਰ ਨੇ, ਰਿਚੁਅਲਸ ਨੇ, ਜਦੋਂ ਉਹ ਆਪਣੀ ਤੋਰਾਹ ਦਾ ਪਾਠ ਕਰਦੇ ਨੇ ਤਾਂ ਸਾਰਾ ਦਿਨ ਉਹਨਾਂ ਦੇ ਅੱਗ ਬਾਲੀ ਜਾਂਦੀ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਜਾਂ ਸਿੱਖ ਪ੍ਰੈਕਟਿਸ ਦੇ ਵਿੱਚ ਵੀ ਜਦੋਂ ਪਾਠ ਕੀਤਾ ਜਾਂਦਾ ਸੀ ਤਾਂ ਪਾਠ ਦੇ ਨਾਲ ਇੱਕ ਜੋਤ ਜਗਾਈ ਜਾਂਦੀ ਸੀ। ਅੱਜ ਵੀ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਜੋਤ ਨੂੰ ਇੱਕ ਮਹੱਤਵ ਦਿੱਤਾ ਜਾਂਦਾ। ਸੋ ਗੁਰੂ ਨੇ ਵੀ ਇੱਕ ਜੋਤ ਦੇ ਤੌਰ 'ਤੇ ਮੰਨਿਆ ਜਾਂਦਾ। ਸੋ ਜਿੱਦਾਂ ਅਸੀਂ ਗੱਲ ਕਰੀਏ ਸਿੰਬੋਲਿਕ ਤੌਰ 'ਤੇ ਅੱਗ ਨੂੰ ਇੱਕ ਕੰਟੀਨਿਊਟੀ ਦੇ ਤੌਰ 'ਤੇ, ਲਗਾਤਾਰਤਾ ਦੇ ਤੌਰ 'ਤੇ, ਜੀਵਨ ਨੂੰ ਚੱਲਦਾ ਰੱਖਣ ਦੇ ਲਈ, ਕਿ ਜੀਵਨ ਨੂੰ ਬਲੈਸਿੰਗ ਦੇਣ ਦੇ ਲਈ ਅਗਨੀ ਦੀ ਜਾਂ ਅੱਗ ਦੀ ਪੂਜਾ ਕੀਤੀ ਜਾਂਦੀ ਹੈ। ਸੋ ਅੱਗ ਦਾ ਕਿਸੇ ਵਿਸ਼ੇਸ਼ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕਈ ਲੋਕੀ ਕਿਸੇ ਵਿਸ਼ੇਸ਼ ਧਰਮ ਦੇ ਨਾਲ ਅੱਗ ਨੂੰ ਜੋੜ ਦਿੰਦੇ ਨੇ। ਸੋ ਅੱਗ ਸਾਰੇ ਧਰਮਾਂ ਦੇ ਵਿੱਚ ਹੈ ਤੇ ਲੋਹੜੀ ਦੇ ਵਿੱਚ ਅੱਗ ਬਾਲਣ ਦਾ ਵਿਸ਼ੇਸ਼ ਮਹੱਤਵ ਹੈ। ਜੀਵਨ ਦੇ ਲਈ ਖੁਸ਼ੀਆਂ ਮੰਗੀਆਂ ਜਾਂਦੀਆਂ ਨੇ ਔਰ ਦੁਆਵਾਂ ਕੀਤੀਆਂ ਜਾਂਦੀਆਂ ਨੇ, ਅਰਦਾਸ ਕੀਤੀ ਜਾਂਦੀ ਹੈ। ਸੋ ਇੱਕ ਪ੍ਰਸ਼ਨ ਇੱਥੇ ਹੋਰ ਪੈਦਾ ਹੁੰਦਾ ਕਿ ਕਈ ਸਿੱਖ ਪ੍ਰਚਾਰਕ ਇਹ ਕਹਿੰਦੇ ਆ ਕਿ ਲੋਹੜੀ ਦਾ ਸਿੱਖਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਜੇ ਅਸੀਂ ਸਿੱਖ ਮੱਤ ਦੀ ਗੱਲ ਕਰਦੇ ਹਾਂ ਤਾਂ ਗੁਰਮਤਿ ਆਦਿ ਸੱਚ ਤੋਂ ਗੱਲ ਸ਼ੁਰੂ ਕਰਦਾ ਕਿ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਸੋ ਆਦਿ ਤੌਰ ਤੇ ਆਦਿ ਮਨੁੱਖ ਅੱਗ ਨੂੰ ਮੰਨਦਾ ਹੈ। ਸੋ ਅੱਗ ਸਾਡੇ ਪੂਰਵਜਾਂ ਦੀ, ਸਾਡੇ ਪੁਰਖਾਂ ਦੀ ਪੂਜਾ ਪੱਧਤੀ ਦਾ ਇੱਕ ਆਪਾਂ ਕਹੀਏ ਕਿ ਹਿੱਸਾ ਰਹੀ ਹੈ। ਇਸ ਕਰਕੇ ਸਿੱਖ ਵੀ ਜਾਂ ਪੰਜਾਬੀ ਵੀ ਜਾਂ ਹਰ ਧਰਮ ਦੇ ਲੋਕ ਅੱਗ ਨੂੰ, ਲੋਹੜੀ ਨੂੰ ਸੈਲੀਬ੍ਰੇਟ ਕਰਦੇ ਨੇ। ਸੋ ਇਹਦੀ ਸੈਲੀਬ੍ਰੇਸ਼ਨ ਦਾ ਧਰਮ ਦੇ ਨਾਲ ਸੰਬੰਧ ਵੀ ਹੈ ਔਰ ਇੱਕ ਸਾਡੀ ਸੰਸਕ੍ਰਿਤੀ ਦਾ ਪਾਰਟ ਵੀ ਹੈ। ਸੋ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਵੀ ਅਸੀਂ ਕੋਈ ਪ੍ਰਚਾਰ ਕਰਦੇ ਹਾਂ ਜਾਂ ਧਰਮ ਦੀ ਸਮਝ ਪੈਦਾ ਕਰ ਕਰਨੀ ਹੈ ਜਾਂ ਧਰਮ ਦੇ ਪ੍ਰਤੀ ਲੋਕਾਂ ਨੂੰ ਜਾਗਰਤ ਕਰਨਾ ਹੈ, ਤਾਂ ਆਪਣੇ ਮਨ ਘੜਤ ਗੱਲਾਂ ਦੇ ਨਾਲ ਅਸੀਂ ਕਿਸੇ ਧਰਮ ਦੇ ਨਾਲੋਂ ਅੱਗ ਦੀ ਪੂਜਾ ਨੂੰ ਨਾ ਜੋੜ ਸਕਦੇ ਹਾਂ, ਨਾ ਤੋੜ ਸਕਦੇ ਹਾਂ। ਇਹ ਇੱਕ ਪੂਰਵਜਾਂ ਦੀ ਇੱਕ ਪੁਰਾਣੀ ਪਰੰਪਰਾ ਹੈ। ਸੋ ਇੱਥੇ ਹੀ ਗੱਲ ਆਪਾਂ ਸਮਾਪਤ ਕਰਦੇ ਹੋਏ ਤੁਹਾਨੂੰ ਲੋਹੜੀ ਦੀਆਂ ਮੁਬਾਰਕਬਾਦ ਦਿੰਦੇ ਹਾਂ ਤੇ ਅਗਲੀ ਲੋਹੜੀ ਦੇ ਬਾਰੇ ਆਪਾਂ ਫੇਰ ਕਿਸੇ ਹੋਰ ਵਿਸ਼ੇ ਤੇ ਗੱਲ ਕਰਾਂਗੇ। ਧੰਨਵਾਦ ਜੀ।